ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤਿੰਨ ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਟੌਪ ਦਾ ਨਗੀਨਾ ਐਚ ਐਫ ਦਾ ਦਿਖਾਉਣਾਗਾ ਆਪਾਂ, ਤੇ ਮਗਰ ਵੀ ਇਹਦੇ ਵੱਛੀ ਆ। ਵੱਛੀ ਮਾੜੀ ਖੜੀ ਕਰ ਦਿਓ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਮੇਨ ਕੰਮ ਹੁੰਦਾ, ਜੇਰ ਆ ਪਈ ਆ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਪੱਚੀ ਛੱਬੀ ਨਗ ਸੇਲ ਵਾਸਤੇ ਅਵੇਲੇਬਲ ਨੇ, ਜਿਹਦੇ ਵਿੱਚ ਐਚ ਐਫ ਵੱਛੀਆਂ ਦੰਦਾਂ ਦੇ ਵਿੱਚ ਖੀਰੀ, ਦੋ ਦੰਦ ਆ। ਗਰਲੈਂਡੋ ਖੜੀ ਆ ਦੋ ਨੰਬਰ ਤੇ, ਗਰਲੈਂਡੋ ਕ੍ਰਾਸ, ਤੇ ਕਾਫੀ ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ। ਕੱਲ੍ਹ ਨੂੰ ਤੁਸੀਂ ਆਪਣੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ ਮਿਲਣਗੇ, ਜਿਹਦੇ ਵਿੱਚ ਜਰਸੀ, ਸਾਹੀਵਾਲ, ਸਾਹੀਵਾਲ ਕ੍ਰਾਸ ਵੱਛੀਆਂ, ਐਚ ਐਫ ਵੱਛੀਆਂ ਤੇ ਤਾਜ਼ੀਆਂ ਸੂਈਆਂ ਵੀ ਅਠਾਰਾਂ ਵੱਛੀਆਂ ਹੋਣਗੀਆਂ ਆਪਣੇ ਫਾਰਮ ਤੇ। ਅਠਾਰਾਂ ਨਗ, ਮੋਟੀ ਜਿਹੀ ਝਲਕ ਮਰਵਾਵਾਂਗੇ। ਅਠਾਰਾਂ ਨਗ ਤਾਜ਼ੇ ਸੂਏ ਹੋਏ ਆਪਣੇ ਫਾਰਮ ਤੇ ਅਵੇਲੇਬਲ ਮਿਲਣਗੇ ਕੱਲ੍ਹ ਦੀ ਡੇਟ 'ਚ। ਆ ਦੇਖ ਸਕਦੇ ਹੋ ਤੁਸੀਂ, ਆ ਸਾਰੀਆਂ ਵੱਛੀਆਂ ਸ਼ੈੱਡ 'ਚ ਨੇ ਜਿਹੜੀਆਂ ਇਹ ਸੂਈਆਂ ਹੋਈਆਂ ਨੇ। ਅਠਾਰਾਂ ਨਗ ਤਾਜ਼ੇ ਸੂਏ ਸਵਾਏ ਹਾਜ਼ਰ ਮਿਲਣਗੇ ਆਪਣੇ ਫਾਰਮ ਤੋਂ। ਗੱਲ ਕਰਦੇ ਹਾਂ ਪਹਿਲਾਂ ਐਚ ਐਫ ਵੱਛੀ ਦੀ, ਜਿਹੜੀ ਤਾਜ਼ੀ ਸੂਈ ਆ। ਸੋ ਜਿਹੜੀ ਵੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦੂਜਾ ਸੂਆ ਸੂਈ ਆ, ਫੱਸੀ ਫੀਮੇਲ, ਮਤਲਬ ਕਾਫ ਦਿੱਤਾ ਗਿਆ ਨੇ, ਵੱਛੀ ਨੂੰ ਜਨਮ ਦਿੱਤਾ। ਬਹੁਤ ਚੰਗੀ ਬਰੀਡ ਦੀ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਖੁਰਲੀ ਜਿੱਡੀ ਵੱਛੀ ਆ ਜੰਮਦੀ ਹੋਈ। ਬਹੁਤ ਟੌਪ ਦਾ ਰਿਕਾਰਡ ਇਹਦਾ, ਰਿਕਾਰਡ ਆਪਾਂ ਦੇ ਦਾਂਗੇ ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਸੀਮਨ ਦੀ ਇਹਦੀ ਮਾਂ ਗਈ। ਸਾਰਾ ਫਾਰਮ ਦਾ ਰਿਕਾਰਡ ਆ। ਕੰਪੈਕਟ ਅਡਰ ਆ ਵੱਛੀ ਦਾ। ਪਹਿਲੇ ਸੂਏ ਦਾ ਰਿਕਾਰਡ ਆ, ਪੱਚੀ ਪੈਂਤੀ ਛੱਤੀ ਲੀਟਰ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਵੱਛੀ ਦੀ ਹਾਈਟ ਲੈਂਥ ਚੈੱਕ ਕਰ ਸਕਦੇ ਹੋ ਤੁਸੀਂ। ਫੁੱਲ ਹਾਈਟ ਫੁੱਲ ਲੈਂਥ ਆ, ਫੁੱਲ ਬਰੀਡ ਦੇ ਵਿੱਚ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਘੁਮਾ ਪੁੱਤ। ਸੋ ਵੱਛੀ ਦੀ ਹਾਈਟ ਤੇ ਲੈਂਥ ਚੈੱਕ ਕਰ ਸਕਦੇ ਹੋ ਤੁਸੀਂ। ਕੰਪੈਕਟ ਅਡਰ ਆ, ਵੱਛੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਵੱਛੀ ਆ, ਬੋਦੇ ਵਾਲੀ। ਸਾਰਾ ਰਿਕਾਰਡ ਆ ਵੱਛੀ ਦਾ। ਲੈ ਚੱਲ ਪਤੰਦਰ, ਲੈ ਚੱਲ। ਇਹਦੀ ਵੱਛੀ ਦਾ ਵੀ ਅੱਗੇ ਸਾਰਾ ਰਿਕਾਰਡ ਆ। ਪਹਿਲੇ ਸੂਏ ਪੈਂਤੀ ਛੱਤੀ ਕਿਲੋ ਦਾ ਰਿਕਾਰਡ ਆ। ਦੂਜਾ ਸੂਆ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਫੁੱਲ ਹਾਈਟ ਫੁੱਲ ਲੈਂਥ ਆ ਵੱਛੀ, ਤੁਸੀਂ ਦੇਖ ਸਕਦੇ ਹੋ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾ ਸਕਦੇ ਆ। ਮਸ਼ੀਨੀ ਥਣ ਆ ਵੱਛੀ ਦਾ। ਹਵਾਨੇ ਤੇ ਵੇਨ ਚੈੱਕ ਕਰ ਸਕਦੇ ਹੋ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ। ਅੱਗੇ ਪਿੱਛੇ ਦਾ ਹਵਾਨਾ ਥੋੜ੍ਹੀ ਜਿਹੀ ਇੱਕ ਪਾਸੇ ਭਲ ਜ਼ਰੂਰ ਪਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਮਗਰਲਾ ਬੱਚਾ ਬਹੁਤ ਕੰਮ ਦਾ ਹੈਗਾ। ਸਾਰਾ ਰਿਕਾਰਡ ਦੇ ਦਾਂਗੇ ਵੱਛੀ ਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਸੀਮਨ ਦੀ ਇਹਦੀ ਮਾਂ ਗਈ। ਸਾਰਾ ਰਿਕਾਰਡ ਆ ਵੱਛੀ ਦਾ ਫਾਰਮ ਦਾ, ਫੁੱਲ ਹਾਈਟ ਫੁੱਲ ਲੈਂਥ। ਸੋ ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਪੱਚੀ ਤੋਂ ਤੀਹ ਨਗ ਸੇਲ ਵਾਸਤੇ ਅਵੇਲੇਬਲ ਨੇ। ਸਪੈਸ਼ਲ ਵੀਡੀਓ ਆਪਾਂ ਇਹ ਵੱਛੀ ਦੀ ਦਿਖਾਈ ਆ। ਸੋ ਇੱਕ ਵਾਰ ਫੇਰ ਵੱਛੀ ਦੀ ਹਾਈਟ ਲੈਂਥ ਚੈੱਕ ਕਰ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਵੱਛੀ ਆ।
ਇਹ ਬੱਸੀਆਂ ਸਾਰੀਆਂ ਗੱਭਣ ਨੇ। ਸੋ ਅੱਗੇ ਇੱਧਰ ਗੱਭਣ ਗਰਲੈਂਡੋ ਵੱਛੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਫੁੱਲ ਹਾਈਟ, ਫੁੱਲ ਲੈਂਥ ਆ। ਪਹਿਲੇ ਸੂਏ ਦਾ ਰਿਕਾਰਡ ਛੱਬੀ ਸਤਾਈ ਲੀਟਰ ਦਾ ਰਿਕਾਰਡ ਤੁਸੀਂ ਦੇ ਸਕਦੇ ਹੋ। ਭਲਵਾਨਾਂ ਵਰਗੀ ਪਈ ਆ, ਹਜੇ ਹਫਤੇ ਦੀ ਕੱਚੀ ਆ ਇਹ। ਘੁਮਾਲਾ ਪੁੱਤ, ਇੱਕ ਵਾਰੀ ਗੇੜਾ ਹੋਰ ਦਵਾ ਦੇ ਇੱਧਰ ਨੂੰ। ਦੇ ਸਕਦੇ ਹੋ ਤੁਸੀਂ full height, full length, Girolando cross ਦੇ ਵਿੱਚ ਪੈਂਦੀ ਆ ਇਹ। ਤੁਸੀਂ ਦੇ ਸਕਦੇ ਹੋ ਬੱਚੀ ਤੀਹ ਬੱਤੀ ਕਿਲੋ ਖੁੱਲਾ ਦੁੱਧ ਪਾ ਦੂਗੀ। ਛੱਬੀ ਸਤਾਈ ਕਿਲੋ ਦੁੱਧ ਪਾਇਆ ਹੋਇਆ ਪਹਿਲੇ ਸੂਏ, ਦੂਜਾ ਸੂਆ ਸੂਰੀ ਆ, ਤੁਸੀਂ ਦੇ ਸਕਦੇ ਹੋ। ਸੋ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਬੱਚੇ ਸਾਰੇ ਬੱਧੇ ਹੋਏ ਆ। ਸੋਲਾਂ ਸਤਾਰਾਂ ਨਗ ਆਪਣੇ ਕੋਲੇ ਤਾਜ਼ੇ ਸੂਏ ਫਾਰਮ ਤੇ ਅਵੇਲੇਬਲ ਆ। ਕੱਲ੍ਹ ਨੂੰ ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਚਾਰ ਪੰਜ ਬੱਚੀਆਂ ਨੇ, ਚਾਰ ਪੰਜ ਇਹਨਾਂ ਦੇ ਵਿੱਚ ਬੱਸੇ ਨੇ। ਸੋਲਾਂ ਸਤਾਰਾਂ ਨਗ ਤਾਜ਼ੇ ਸੂਏ ਹੋਏ ਆਪਣੇ ਫਾਰਮ ਤੇ ਅਵੇਲੇਬਲ ਆ। Jersey, Jersey cross, H F, ਕਈ ਵੜਾਂ ਤਾਜ਼ੀਆਂ ਸੂਈਆਂ ਹੋਈਆਂ ਫਾਰਮ ਤੇ ਅਵੇਲੇਬਲ ਨੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।